ਬਰਨਾਲਾ ਜ਼ਿਲ੍ਹੇ ਵਿੱਚ ਗਿਆਰਾਂ ਮਾਰਚ ਨੂੰ ਸਾਰੇ ਕੈਮਿਸਟਾਂ ਵੱਲੋਂ ਸਮੂਹਿਕ ਹੜਤਾਲ ਕੀਤੀ ਗਈ, ਜਿੱਥੇ ਇਸ ਮੌਕੇ ਪ੍ਰਦਰਸ਼ਨ ਕਰ ਰਹੇ ਕੈਮਿਸਟ ਐਸੋਸੀਏਸ਼ਨ ਦੇ ਜ਼ਿਲ੍ਹਾ ਪ੍ਰਧਾਨ ਨਰਿੰਦਰ ਅਰੋੜਾ, ਹਰਦੀਪ ਸਿੰਘ, ਲਾਜਪਤ ਰਾਏ ਅਤੇ ਖੁਸ਼ਦੀਪ ਗਰਗ ਨੇ ਕਿਹਾ ਕਿ ਪੰਜਾਬ ਭਰ ਦੇ ਸਾਰੇ ਕੈਮਿਸਟਾਂ ਵੱਲੋਂ ਤਿੰਨ ਘੰਟੇ ਦੀ ਹੜਤਾਲ ਕੀਤੀ ਗਈ ਹੈ। ਉਹਨਾਂ ਨੇ ਦੱਸਿਆ ਕਿ ਪਿਛਲੇ ਕੁਝ ਦਿਨਾਂ ਵਿੱਚ ਪੁਲਿਸ ਨੇ ਕਈ ਮੁਲਾਜ਼ਮਾਂ ਦੇ ਨਾਲ ਕੈਮਿਸਟਾਂ ਦੀਆਂ ਦੁਕਾਨਾਂ ਤੇ ਛਾਪੇਮਾਰੀ ਕੀਤੀ ਅਤੇ ਕਿਹਾ ਕਿ ਅੱਜ ਪੰਜਾਬ ਭਰ ਦੇ ਕੈਮਿਸਟਾਂ ਦੀ ਤਿੰਨ ਘੰਟੇ ਦੀ ਹੜਤਾਲ ਕਾਰਨ ਪੰਜਾਬ ਦੇ ਮੁੱਖ ਮੰਤਰੀ ਦੇ ਨਾਮ ਐਸਐਸਪੀ ਅਤੇ ਡੀਸੀ ਨੂੰ ਮੰਗ ਪੱਤਰ ਸੌਂਪਿਆ ਗਿਆ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਵਿਰੁੱਧ ਸ਼ੁਰੂ ਕੀਤੀ ਗਈ ਜੰਗ ਦਾ ਸਮਰਥਨ ਕੀਤਾ ਜਾ ਰਿਹਾ ਹੈ।
ਅੱਜ ਸਾਡਾ ਜਿਹੜਾ ਮੰਗ ਪੱਤਰ ਦਿੱਤਾ ਗਿਆ, ਕ- ਬੀਤੇ ਦਿਨੀ ਜਿਹੜਾ ਹੈਗਾ ਪੁਲਿਸ ਵੱਲੋਂ ਸਾਂਝੇ ਤੌਰ ਤੇ ਡਰੱਗ ਨਾਲ ਚੈਕਿੰਗ ਕੀਤੀ ਗਈ। ਵੀਹ ਵੀਹ ਪੁਲਿਸ ਵਾਲੇ ਸਾਡੀਆਂ ਦੁਕਾਨਾਂ ਦੇ ਉੱਪਰ ਚਲੇ ਗਏ। ਸਾਡੀਆਂ ਦੁਕਾਨਦਾਰਾਂ ਜਿਵੇਂ ਕਹਿ ਲਓ ਵੀ ਜਲੂਸ ਕੱਢਤਾ। ਕਈ ਅੱਜ ਲੋ ਇਹ ਪੋਜੀਸ਼ਨ ਆ ਗਈ ਵੀ ਜਿਹੜਾ ਹੈਗਾ ਕੈਮਿਸਟਾਂ ਨਾਲ ਲੋਕੀ ਜਿਹੜਾ ਹੈਗਾ ਕਹਿੰਦੇ ਵੀ ਰਿਸ਼ਤਾ ਕੈਮਿਸਟਾਂ ਦੇ ਨਾਲ ਕਰਿਓ, ਇਹ ਪੋਜੀਸ਼ਨ ਆ ਚੁੱਕੀ ਹੈ। ਅੱਜ ਸਾਡੀਆਂ ਦੁਕਾਨਦਾਰਾਂ ਜਲੂਸ ਕੱਢਿਆ ਪੂਰਾ। ਅਸੀਂ ਅੱਜ ਜਿਹੜਾ ਮੰਗ ਕਰ ਰਹੇ ਹਾਂ ਵੀ ਸਾਡੇ ਕੈਮਿਸਟਾਂ ਨੂੰ ਜੀਣ ਦਿਓ। ਅਸੀਂ ਯੁੱਧ ਨਸ਼ਾ ਵਿਰੁੱਧ ਅਸੀਂ ਜਿਹੜਾ ਸਹਿਯੋਗ ਕਰਦੇ ਹਾਂ ਪੂਰਾ, ਅਸੀਂ ਕਹਿੰਦੇ ਹਾਂ ਸ਼ਲਾਘਾ ਕਰਦੇ ਹਾਂ।
ਅਸੀਂ ਇਸ ਮੰਗ ਨੂੰ ਲੈ ਕੇ ਇਕੱਠੇ ਹੋਏ ਹਾਂ ਕਿ ਪ੍ਰਸ਼ਾਸਨ ਚੈਕਿੰਗ ਕਰੇ ਜਦੋਂ ਮਰਜ਼ੀ ਸਾਡੀ ਦੁਕਾਨਾਂ ਦੀ, ਪਰ ਉਹ ਕਿਸੇ ਆਪਣੀ ਲਿਮਟ ਦੇ ਵਿੱਚ। ਪੁਲਿਸ ਦਾ ਕੋਈ ਉਹ ਨਹੀਂ ਹੈਗਾ, ਕਿਉਂਕਿ ਜਦੋਂ ਇੱਕ ਦੁਕਾਨ ਤੇ ਵੀਹ ਪੱਚੀ ਪੁਲਿਸ ਜਾਣੇ ਹੁੰਦੇ ਆ ਤਾਂ ਲੋਕਾਂ ਦੇ ਵਿੱਚ ਸਾਡੀ ਇਹ ਇਮੇਜ ਆਉਂਦੀ ਆ ਵੀ ਪਤਾ ਨਹੀਂ ਇਹ ਕੀ ਕ੍ਰਿਮੀਨਲ ਨੇ, ਕਿਉਂ ਕਰਿਆ ਜਾਂਦਾ। ਅਸੀਂ ਇਸੇ ਕਰਕੇ ਇਸ ਡੀਸੀ ਸਾਹਿਬ ਨੂੰ ਅਤੇ ਐਸਐਸਪੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਤੇ ਸਾਰੇ ਜਾਣੇ ਕਮਿਸਟ ਇਕੱਠੇ ਹੋਏ ਆ।
ਮੈਂ ਆਪਣੇ ਪੂਰੇ ਟੀਮ ਨਾਲ ਅੱਜ ਬਰਨਾਲਾ ਚਿੰਟੂ ਪਾਰਕ ਵਿੱਚ ਪਹੁੰਚਿਆ ਹੈਗਾ, ਜਿੱਥੇ ਅਸੀਂ ਸਾਡੇ ਡਰੱਗ ਵਿਭਾਗ ਵੱਲੋਂ ਪੁਲਿਸ ਪ੍ਰਸ਼ਾਸਨ ਨਾਲ ਮਿਲ ਕੇ ਸਾਡੀਆਂ ਚੈਕਿੰਗ ਕੀਤੀਆਂ ਜਾ ਰਹੀਆਂ ਗੇ। ਅਸੀਂ ਉਸ ਰੋਸ ਪ੍ਰਦਰਸ਼ਨ ਦੇ ਹੱਕ ਦੇ ਵਿੱਚ ਰੋਸ ਪ੍ਰਦਰਸ਼ਨ ਕਰਨ ਲਈ ਅੱਜ ਇੱਥੇ ਪਹੁੰਚੇ ਹੈਗੇ। ਇਸ ਸੰਬੰਧ ਦੇ ਵਿੱਚ ਅਸੀਂ ਅੱਜ ਡੀਸੀ ਸਾਹਿਬ ਨੂੰ ਬਰਨਾਲਾ ਨੂੰ ਅਤੇ ਐਸਐਸਪੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਗਿਆ। ਸਾਨੂੰ ਪੂਰਨ ਵਿਸ਼ਵਾਸ ਹੈ ਕਿ ਉਹ ਸਾਡੀਆਂ ਜੋ ਮੰਗਾਂ ਹੈਗੀਆਂ ਉਹ ਪੂਰਨ ਕਰਨਗੇ।
ਦੱਸ ਦਈਏ ਕਿ ਇਹ ਹੜਤਾਲ ਤਿੰਨ ਘੰਟੇ ਤੱਕ ਚੱਲੀ ਤੇ ਲੋਕਾਂ ਨੂੰ ਇਸ ਦਾ ਨੁਕਸਾਨ ਝੇਲਣਾ ਪਿਆ। ਦੁਕਾਨਾਂ ਬੰਦ ਹੋਣ ਕਾਰਨ ਜ਼ਰੂਰਤਮੰਦ ਲੋਕਾਂ ਨੂੰ ਦਵਾਈਆਂ ਮਿਲਣ ਵਿੱਚ ਪਰੇਸ਼ਾਨੀ ਹੋਈ। jagbani ਟੀਵੀ ਲਈ ਬਰਨਾਲਾ ਤੋਂ ਵਿਨੀਤ ਸ਼ਰਮਾ ਦੀ ਰਿਪੋਰਟ।